ਸਿੱਧੂ ਦੇ ਕੇ ਦੇ ਵਿੱਚ ਅੱਜ ਚਾਰਜ ਹੋਏ ਫਰੇਮ ਅਤੇ ਪਿਤਾ ਦੀ ਊੜੀ ਕਿਤੇ ਨਾ ਕਿਤੇ ਹੋਈ ਸੰਤੁਸ਼ਟ ਸਿੱਧੂ ਮਸੂਵਾਲੇ ਦੇ ਪਿਤਾ ਅਕਸਰ ਕਹਿੰਦੇ ਸੀ ਕਿ ਅਦਾਲਤਾਂ ਦੇ ਭਰੋਸਾ ਤਾਂ ਅਦਾਲਤਾਂ ਨੇ ਅੱਜ ਜਿਹੜੇ ਦੋਸਤ ਹੈ ਕੀਤੇ ਨੇ ਚਾਰਜ ਫਰੇਮ ਹੋ ਗਏ ਨੇ ਤੇ 20 ਤਰੀਕ ਤੋਂ ਹੁਣ ਸੁਣਵਾਈ ਸ਼ੁਰੂ ਹੋਏਗੀ ਤੇ ਜਿਹੜੀ ਗਵਾਈਆਂ ਪੈਣੀਆਂ ਸ਼ੁਰੂ ਹੋਣਗੀਆਂ ਸਿੱਧੂ ਦੇ ਪਿਤਾ ਨੇ ਅੱਜ ਵੱਡੀਆਂ ਗੱਲਾਂ ਵੀ ਕਈਆਂ ਨੇ ਆਮ ਆਦਮੀ ਪਾਰਟੀ ਨੂੰ ਲੈ ਕੇ ਦੇ ਵੱਡੇ ਖੁਲਾਸੇ ਵੀ ਕੀਤੇ ਨੇ ਕਿ ਕਿਹੜੇ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਦੋ ਕਤਲ ਆਮ ਨੇ ਤਾਂ ਉਹਨਾਂ ਬਾਰੇ ਵੀ ਕੁਝ ਗੱਲਾਂ ਕਈਆਂ ਨੇ ਸੁਣ ਕੇ ਵੀਡੀਓ ਨੂੰ ਵੱਤ ਵਤ ਸ਼ੇਅਰ ਕਰ ਦਿਓ ਸਿੱਧੂ ਨੂੰ ਕਰਨ ਵਾਲੇ ਕਮੈਂਟ ਆ ਜਸਟਿਸ ਔਰ ਸਿੱਧੂ ਮੂਸੇਵਾਲਾ ਜਰੂਰ ਲਿਖੋ ਇੱਕ ਆਸ ਵੱਜੀ ਐ ਕੀ ਕਹਿਆ ਸਿੱਧੂ ਦੇ ਪਿਤਾ ਨੇ ਉਹ ਸੁਣ ਕੇ ਕਰਿਓ ਸ਼ੇਰ ਲਾਇਆ ਕਾਸ਼ ਤੁਸੀਂ ਮੇਰੇ ਪੁੱਤ ਦੇ ਮਲੜਰ ਤੋਂ ਪਹਿਲਾਂ ਇੰਨੀ ਜਿਆਦੇ ਬੜਤਾਲ ਕੀਤੀ ਹੁੰਦੀ ਤਾਂ ਮੈਨੂੰ ਅੱਜ ਇਹ ਦਿਨ ਨਾ ਦੇਖਣਾ ਉਹਨਾਂ ਦਾ ਤੁਸੀਂ ਕਦੋਂ ਪਤਾ ਕਰੋਗੇ ਕਿ ਪੁਲਿਸ ਨੂੰ ਨਹੀਂ ਪਤਾ ਲੱਗਦਾ ਸਾਡਾ ਕਿਹੜਾ ਅਧਿਕਾਰੀ ਹੈ ਜਿਹੜਾ ਇਹ ਲੌਰੈਂਸ ਦੀ ਇੰਟਰਵਿਊ ਪ੍ਰਸਾਰਤ ਹੋਣ ਤੋਂ ਪਹਿਲਾਂ ਜਹਾਜ਼ ਚੜ੍ਹ ਚੁੱਕਿਆ ਸੀ ਪਰ ਦੋਸ਼ੀਆਂ ਨੇ ਜਿਹੜੀਆਂ ਵਾਰ-ਵਾਰ ਐਪਲੀਕੇਸ਼ਨਾਂ ਲਾਈਆਂ ਸੀ ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰਨ ਦੇ ਵਾਸਤੇ ਵੀਡੀਓ ਦੀ ਗੱਲ ਹੀ ਕਰ ਲਓ ਸਵਾ ਸਾਲ ਸਾਨੂੰ ਇਸ ਗੱਲ ਦੇ ਉੱਤੇ ਲੱਗ ਗਿਆ ਵੀ ਉਹ ਵੀਡੀਓ ਕਿੱਥੇ ਬਣੀ ਹੈ ਕਿ ਸੁਖਦੇਵ ਗੁੱਗਾ ਮਾਰੀ ਜੀ ਦਾ ਮਰਡਰ ਹੋਇਆ ਪਿੱਛੇ ਜੇ ਰਾਜਪੂਤਾਂ ਦਾ ਗੁੱਸਾ ਹੀ ਸ਼ਾਇਦ ਹੋ ਤਾਂ ਤਾਂ ਸਰਕਾਰ ਆਪਣੇ ਗਿਰੇਬਾਨ ਦੇ ਵਿੱਚ ਕਿਉਂ ਨਹੀਂ ਨਜ਼ਰ ਮਾਰਦੀ ਇਸ ਗੱਲ ਦੀ ਜਦੋਂ ਦਿਨ ਮੈਂ ਜੇ ਬੜਾ ਸਕੂਨ ਦੇਣ ਵਾਲਾ ਸੀ ਕਿਉਂਕਿ ਅੱਜ ਪਹਿਲੀ ਵਾਰ ਮਾਨੂੰ ਕੁਝ ਰਾਹਤ ਮਿਲੀ ਹੈ ਵੀ ਘੱਟੋ ਘੱਟ 24 ਮਹੀਨਿਆਂ ਦੇ ਗੈਪ ਮਗਰੋਂ ਅੱਜ ਕਿਸ ਕਿਸੇ ਰਾਹ ਤੇ ਚੱਲਿਆ ਤੇ ਅਗਲੀ ਡੇਟ ਹੈ ਜਿਹੜੀ ਉਹ ਉਹਦੇ ਉੱਤੇ ਗਵਾਹੀਆਂ ਸਟਾਰਟ ਹੋ ਜਾਣਗੀਆਂ ਉਹ ਬੜੀ ਨੇੜੇ ਦੀ ਤਰੀਕ ਪਈ ਹੈ ਕਿ 25 20 ਪੰਜ 20 ਪੰਜ 20 ਪੰਜ ਡੇਟ ਹੈ ਜਿਹਦੇ ਉੱਤੇ ਗਵਾਹੀ ਸਟਾਰਟ ਹੋ ਜੀਏਗੀ ਪਰ ਦੋਸ਼ੀਆਂ ਨੇ ਜਿਹੜੀਆਂ ਵਾਰ-ਵਾਰ ਐਪਲੀਕੇਸ਼ਨਾਂ ਲਾਈਆਂ ਸੀ ਆਪਣੇ ਆਪ ਨੂੰ ਦੁਰਦੋਸ਼ ਸਾਬਤ ਕਰਨ ਦੇ ਵਾਸਤੇ ਇਹ ਜੱਗੂ ਨੇ ਗੌਰਵ ਨੇ ਤੇ ਦੋ ਦੋਸ਼ੀਆਂ ਨੇ ਸੀ ਤਾਂ ਉਹ ਸਾਰੀਆਂ ਐਪਲੀਕੇਸ਼ਨਾਂ ਦਾ ਸਰ ਨੇ ਜਿਸ ਵਿੱਚ ਕੀ ਹੈ ਨੇ ਤੇ ਚਾਰਜ ਪ੍ਰੇਮ ਕਰਕੇ ਆਰਡਰ ਕੀਤਾ। ਤਾਂ ਵੀ ਜਿਸ ਤਰ੍ਹਾਂ ਕੇਸ ਨੂੰ ਡਿਲੇ ਕਰਨ ਦੇ ਲਈ ਦੋਸ਼ੀ ਕਦੇ ਕਿਸੇ ਨੇ ਅਪਲੀਕੇਸ਼ਨ ਲਾਤੀ ਕਿਸੇ ਨੇ ਇੱਕ ਲਾਤੀ ਫੇਰ ਅਗਲੀ ਵਾਰ ਦੂਸਰੇ ਨੇ ਲਾਤੀ ਦੋਸ਼ੀਆਂ ਦੀ ਗਿਣਤੀ ਜਿਹੜੀ ਜਿਆਦਾ ਵੱਡੀ ਤਦਾਦ ਦੇ ਵਿੱਚ ਹੋ ਕੇ ਕਰਕੇ ਤਾਂ ਫਿਰ ਅਪਲੀਕੇਸ਼ਨ ਦਾ ਰਾਈਟ ਉਹਨਾਂ ਦੇ ਕੋਲੇ ਹੁੰਦਾ ਪਰ ਉਹਦੀ ਉਹ ਭਰਪੂਰ ਵਰਤੋਂ ਵੀ ਕਰਦੇ ਨੇ ਤਾਂ ਜਿੰਨਾ ਵੱਧ ਤੋਂ ਵੱਧ ਕੇਸ ਨੂੰ ਲੰਬਾ ਖਿੱਚਿਆ ਜਾਵੇ ਕੋਸ਼ਿਸ਼ ਕਰਦੇ ਨੇ ਇਹਨਾਂ ਕੀਤੀ ਵੀ ਪਰੰਤੂ ਅੱਜ ਸਾਰੇ ਜਿਹੜੀ ਐਫਕੇ ਬਹੁਤ タル ਮੈਂ ਤੁਹਾਡੇ ਤੋਂ ਸੁਣ ਰਿਹਾਗਾ ਉਹਦੇ ਬਾਰੇ ਕੋਈ ਅਕਸੀਲੀ ਜਾਣਕਾਰੀ ਜਾਂ ਕਿਸੇ ਸਰਕਾਰ ਵੱਲੋਂ ਜਾਂ ਕਿਸੇ ਸਰਕਾਰੇ ਵੱਲੋਂ ਹਲੇ ਤੱਕ ਕੋਈ ਨਹੀਂ ਆਈ ਜਦੋਂ ਆਊਗੀ ਤਾਂ ਜਰੂਰ ਕਰਨਾਂਗੇ ਤਾਂ ਤਾਂ ਜੀ ਇਹਨਾਂ ਦਾ ਬਸ ਇਹੀ ਹੈ ਵੀ ਇਹਨਾਂ ਨੇ ਤਾਂ ਮਲ ਕ੍ਰਾਈਮ ਕਰਨਾ ਹੈ ਔਰ ਵਿੰਗੇਟੇਡੇ ਢੰਗ ਦੇ ਨਾਲ ਲੋਕਾਂ ਨੂੰ ਬਰਗਲਾ ਕੇ ਫਰੋਕੀਆਂ ਦੇ ਕੇ ਪੈਸੇ ਲਾਂਚ ਦੇ ਕੇ ਆਪਦਾ ਕੰਮ ਕਰਵਾਉਂਦੇ ਨੇ ਪਰੰਤੂ ਇਹਨਾਂ ਨੂੰ ਸ਼ੈਅ ਵੀ ਹੈ ਨਾ ਇਹ ਜੇ ਜੇ ਸਾਡੀਆਂ ਸਰਕਾਰਾਂ ਦੀ ਸ਼ਹਿ ਇਹਨਾਂ ਦੇ ਨਾਲ ਨਾ ਹੋਵੇ ਤਾਂ ਇਹ ਕਸਟਡੀ ਦੇ ਦੌਰਾਨ ਕਿਸ ਤਰ੍ਹਾਂ ਫੋਨ ਰੱਖ ਜਾਣ ਕਿਸ ਤਰ੍ਹਾਂ ਉੱਥੋਂ ਬੈਠ ਕੇ ਆਪਣਾ ਕਾਲਾ ਧੰਦਾ ਚਲਾ ਜਾਣ ਤਾਂ ਤੁਸੀਂ ਦੇਖਿਆ ਹੋਣਾ ਐਨਆਈਏ ਨੇ ਇੱਕ ਪਾਸੇ ਆਪਣੀ ਅਪਡੇਟ ਦਿੱਤੀ ਹੈ ਵੀ ਇਹ 5 ਕਰੋੜ ਰੁਪਏ ਅੰਦਰ ਬੈਠਾ ਹਲੇ ਵੀ ਕੰਮ ਕਰ ਲੈਂਦਾ ਤਾਂ ਉਹ ਸਾਡੇ ਲੋਕਤੰਤਰ ਦੇ ਉੱਤੇ ਕਲੰਕ ਨਹੀਂ ਸਾਡੀਆਂ ਸਰਕਾਰਾਂ ਦੇ ਮੱਥੇ ਦੇ ਉੱਤੇ ਉਹ ਕਲੰਕ ਨਹੀਂ ਇੱਕ ਵੀ ਇੱਕ ਦੋਸ਼ੀ ਅੰਦਰ ਬੈਠਾ ਕਾਰੋਬਾਰ ਕਰਦਾ ਹੈ ਜਿਹੜੀ ਅਗਲੀ ਗੱਲ ਹੈ ਦੋਸ਼ੀਆਂ ਤੇ ਕਾਰਵਾਈ ਦੇਰ ਸਵੇਰ ਖੋ ਜੂਗੀ ਪਰੰਤੂ ਜਿਹੜਾ ਨੈਕਸਸ ਹੈ ਜਿਹੜੇ ਜਿਹੜੇ ਲੋਕ ਇਹਨੂੰ ਚਲਾ ਰਹੇ ਨੇ ਮੈਂ ਜੀ ਕਈ ਵਾਰੀ ਗੱਲ ਕਰਦਾ ਹੁੰਦਾ ਸਫੈਦ ਪੋਸ਼ਾਂ ਦੀ ਗੱਲ ਦਾ ਸਫੈਦ ਪੋਸ਼ ਸਾਡੇ ਸਮਾਜ ਦੇ ਵਿੱਚ ਬੜੇ ਨੇ ਤੇ ਜਿਵੇਂ ਤੁਸੀਂ ਉਹ ਲਾਰੈਂਸ ਦੀ ਵੀਡੀਓ ਦੀ ਗੱਲ ਹੀ ਕਰ ਲਓ ਸਵਾ ਸਾਲ ਸਾਨੂੰ ਇਸ ਗੱਲ ਦੇ ਉੱਤੇ ਲੱਗ ਗਿਆ ਵੀ ਉਹ ਵੀਡੀਓ ਕਿੱਥੇ ਬਣੀ ਹੈ ਕਿਨੇ ਬਣਾਈ ਹੈ ਔਰ ਮੈਂ ਕਲੀਅਰ ਕਟ ਡੇਟ ਵੀ ਦੇਤੀ ਸਾਰੇ ਆਫਿਸ ਜੋ ਵੀ ਅਧਿਕਾਰੀ ਮੇਰੇ ਨਾਲ ਗੱਲ ਕਰਦਾ ਹੈ ਵੀ 7 ਤੇ 8 ਮਾਰਚ ਦੀ ਰਾਤ ਨੂੰ ਲੌਰੈਂਸ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਸੀ ਜੇਲ੍ਹ ਤੋਂ ਬਾਹਰ ਸੀ ਤੁਸੀਂ ਕਹਿੰਦੇ ਹੋ ਜੀ ਸਾਡੇ ਕੋਲ ਤਾਂ ਹੈ ਹੀ ਨਹੀਂ ਸੀ ਤਾਂ ਫਿਰ ਤੁਹਾਨੂੰ ਕਿਵੇਂ ਪਤਾ ਕਿਉਂ ਨਹੀਂ ਲੱਗਦਾ ਇਸ ਗੱਲ ਦਾ ਤੁਹਾਨੂੰ ਸੁਖਦੇਵ ਗੁੱਗਾ ਮਾਰੀ ਜੀ ਦਾ ਮਰਡਰ ਹੋਇਆ ਪਿੱਛੇ ਜੇ ਰਾਜਪੂਤਾਂ ਦਾ ਗੁੱਸਾ ਸ਼ਾਇਦ ਹੋ ਤਾਂ ਉਹਦੀ ਪਲ ਕਤਲ ਦੀ ਪਲਾਨਿੰਗ ਬਠਿੰਡਾ ਜੇਲ੍ਹ ਦੇ ਵਿੱਚ ਹੋ ਰਹੀ ਸੀ ਤਾਂ ਤੁਹਾਡੀਆਂ ਏਜੰਸੀਆਂ ਨੇ ਤੁਹਾਡੇ ਸੋਰਸਾਂ ਨੇ ਪਹਿਲਾਂ ਪਤਾ ਲਾ ਲਿਆ ਵੀ ਗੁਗਾ ਮਾਰੀ ਸਾਹਿਬ ਦਾ ਮਰਡਰ ਹੋਣ ਵਾਲਾ ਤੇ ਸਾਨੂੰ ਪਤਾ ਲੱਗ ਗਿਆ ਇੱਕ ਪਾਸੇ ਡਿਜੀਟਲ ਸੈੱਟ ਲੱਗ ਜਾਂਦਾ ਐਚਡੀ ਇੰਟਰਵਿਊ ਤੁਸੀਂ ਕਰ ਲਈ ਜਾਂਦੀ ਹੈ ਉਹਦਾ ਸਾਰੇ ਅਧਿਕਾਰੀ ਹਲੇ ਤੱਕ ਨੇਰੇ 'ਚ ਹੱਥ ਮਾਰ ਰਹੇ ਨੇ ਪਰ ਮੈਂ ਤੁਹਾਨੂੰ ਦੱਸ ਵੀ ਇਹਨਾਂ ਦੇ ਪੁਲਿਸ ਦੇ ਅਧਿਕਾਰੀ ਜਿਹੜੇ ਦੇਸ਼ ਛੱਡ ਕੇ ਕੈਨੇਡਾ ਜਾ ਚੁੱਕੇ ਨੇ ਉਹ ਉਨਾ ਦਾ ਤੁਸੀਂ ਕਦੋਂ ਪਤਾ ਕਰੋਗੇ ਕਿ ਪੁਲਿਸ ਨੂੰ ਨਹੀਂ ਪਤਾ ਲੱਗਦਾ ਸਾਡਾ ਕਿਹੜਾ ਅਧਿਕਾਰੀ ਹੈ ਜਿਹੜਾ ਇਹ ਲੌਰੈਂਸ ਦੀ ਇੰਟਰਵਿਊ ਪ੍ਰਸਾਰਤ ਹੋਣ ਤੋਂ ਪਹਿਲਾਂ ਜਹਾਜ਼ ਚੜ ਚੁੱਕਿਆ ਸੀ ਤਾਂ ਸਰਕਾਰ ਆਪਣੇ ਗਿਰੇਬਾਨ ਦੇ ਵਿੱਚ ਕਿਉਂ ਨਹੀਂ ਨਜ਼ਰ ਮਾਰਦੀ ਇਸ ਗੱਲ ਦੀ ਜਦੋਂ ਸਿੱਧੂ ਨੂੰ ਮਾਰੇ ਨੂੰ ਅੱਜ 24 ਮਨთ ਹੋ ਗਏ ਇਹਨਾਂ ਬਾਰਡਰ ਕੀਤੇ ਨੂੰ ਉਹਦਾ ਤੇ 2 ਸਾਲ ਸਾਨੂੰ ਚਾਰਜ ਫਰੇਮ ਤੇ ਲੱਗ ਗਿਆ ਉਹਦੇ ਖਿਲਾਫ ਧਮਕੀਆਂ ਵਾਲੀਆਂ ਇੰਟਰਵਿਊਆਂ ਨੂੰ ਫਰੋਣਦਿਆਂ ਨੂੰ ਸਾਨੂੰ ਸਵਾ ਸਾਲ ਲੱਗ ਗਿਆ ਪਰੰਤੂ ਜਦੋਂ ਮੇਰਾ ਮਾਸੂਮ ਬੱਚਾ ਜਨਮ ਲੈ ਲੈਂਦਾ ਉਹਨੂੰ 24 ਘੰਟਿਆਂ ਦੇ ਵਿੱਚ ਨੋਟਿਸ ਆ ਜਾਂਦਾ ਸੈਂਟਰ ਸਰਕਾਰ ਦਾ ਵੀ ਆ ਜਾਂਦਾ ਸਟੇਟ ਦਾ ਵੀ ਆ ਜਾਂਦਾ ਹੈ ਤਾਂ ਜਿੰਨੀ ਕਾਹਲੀ ਤੁਸੀਂ ਇੱਕ ਨਵਜੰਮੇ ਬੱਚੇ ਦੀ ਇਨਕੁਆਰੀ ਕਰਨੀ ਸੀ ਉਹਤੇ ਉਹਤੇ ਜ਼ੋਰ ਲਾਇਆ ਕਾਸ਼ ਤੁਸੀਂ ਮੇਰੇ ਪੁੱਤ ਦੇ ਮਲਟਰ ਤੋਂ ਪਹਿਲਾਂ ਇੰਨੀ ਜਿਆਦੇ ਪਰਤਾਲ ਕੀਤੀ ਹੁੰਦੀ ਤਾਂ ਮੈਨੂੰ ਅੱਜ ਇਹ ਦਿਨਾਂ ਦੇਖਣੇ ਪੈਂਦੇ ਮੈਂ ਦਰਦਰ ਦੇ ਉੱਤੇ 60 ਸਾਲ ਦੀ ਉਮਰ ਅਦਾਲਤਾਂ ਦੇ ਗਿਹਰੇ ਕਿਉਂ ਘਟਦਾ ਬਾਰ-ਬਾਰ ਤੇ ਫਿਰ ਵੀ ਤੁਹਾਡੀ ਜਿਹੜੀ ਮਨਸ਼ਾ ਹਲੇ ਤੱਕ ਵੀ ਪਰਿਵਾਰ ਦੇ ਪ੍ਰਤੀ ਸਿੱਖਾਂ ਦੇ ਪ੍ਰਤੀ ਪੱਗ ਦੇ ਪ੍ਰਤੀ ਕਿਉਂ ਨਹੀਂ ਸਾਫ ਅਸੀਂ ਕਿੱਥੇ ਗਲਤ ਆ ਕੀ ਮੈਂ ਦੇਸ਼ ਦੀ ਬਾਰਡਰ ਤੇ ਸੇਵਾ ਕਰਨ ਤੋਂ ਬਾਅਦ ਵੀ ਮੈਨੂੰ ਦੇਸ਼ ਭਗਤੀ ਦਾ ਸਰਟੀਫਿਕੇਟ ਮੰਗਣ ਲਈ ਅਪਲਾਈ ਕਰਨਾ ਪੈਂਦਾ ਕਿੱਥੇ ਸਾਡੀ ਤਾਂ ਸਾਰੀ ਜਵਾਨੀ ਲੇਖੇ ਬੋਰਡ ਤੇ ਲੱਗੀ ਹੈ ਤੇ ਅਸੀਂ ਵੀ ਸਾਬਤ ਕਰੀਏ ਵੀ ਅਸੀਂ ਭਾਰਤੀਆਂ ਸਭ ਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਸਾਨੂੰ ਤਾਂ ਮਾਣ ਕਰਨਾ ਚਾਹੀਦਾ ਹੈ ਅਸੀਂ ਆਪਣੇ ਦੇਸ਼ ਦੇ ਉੱਤੇ ਪਰੰਤੂ ਜਿਸ ਢੰਗ ਦੇ ਨਾਲ ਪਰਿਵਾਰ ਨੂੰ 2 ਸਾਲ ਹੋ ਗਏ ਜਲੀਲ ਕੀਤਾ ਸਾਡੇ ਸਿਸਟਮ ਨੇ ਮਨ ਕਿਤੇ ਨਾ ਕਿਤੇ ਜਾ ਕੇ ਬਹੁਤ ਉਦਾਸ ਵੀ ਹੈ ਨਿਰਾਸ਼ ਵੀ ਹੈ ਇਸ ਗੱਲ ਦੇ ਉੱਤੇ ਪਰੰਤੂ ਇੱਕ ਜਜ਼ਬਾ ਗੁਰੂ ਮਹਾਰਾਜ ਦੇ ਦਿੱਤਾ ਹੋਇਆ ਵੀ ਲੜੂੰਗਾ لازਮੀ ਚੁੱਪ ਕਰਕੇ ਨਹੀਂ ਬੈਠੂੰਗਾ ਜਦ ਤੱਕ ਕਿ ਸਿਸਟਮ ਦੀਆਂ ਜਿਹੜੀਆਂ ਕਮੀਆਂ ਹਨ ਉਹਨੂੰ ਲੋਕਾਂ ਦੇ ਅੱਗੇ ਉਜਾਗਰ ਕਰੂੰਗਾ। ਜਗ੍ਹਾ-ਜਗ੍ਹਾ ਤੇ ਜਾ ਕੇ ਮੇਰੇ ਕੋਲੇ ਤਾਕਤ ਮੇਰੀ ਤਾਕਤ ਲੋਕ ਨੇ। ਲੋਕਾਂ ਨੇ ਮੇਰੀ ਬਾਹ ਫੜੀ ਹੈ ਜਦੋਂ ਦਾ ਮੇਰੇ ਤੇ ਵਕਤ ਪਿਆ ਹੈ। ਸਾਰੇ ਭੈਣ ਭਰਾਵਾਂ ਨੇ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਮੈਨੂੰ ਹੌਸਲਾ ਦਿੱਤਾ ਹੈ ਤੇ ਮੈਂ ਹੁਣ ਇਸ ਗੰਦੇ ਸਿਸਟਮ ਦੀਆਂ ਜੜਾਂ ਪਟਣ ਵਾਸਤੇ ਵੀ ਉਹਨਾਂ ਲੋਕਾਂ ਨੂੰ ਫਿਰ ਅਪੀਲ ਕਰੂੰਗਾ। ਜੇ ਲੋਕ ਇਹਨੇ ਬੇ ਡਰੇ ਹੋ ਗਏ ਕੈਬਨਿਟ ਮਿਨਿਸਟਰ ਜਿੱਦਾਂ ਸਾਡੇ ਮੀਤ ਹੇਰ ਜੀ ਕਹਿੰਦੇ ਨੇ ਵੀ ਦੋ ਕਤਲ ਤਾਂ ਐਵਰੇਜ ਐ ਮੈਂ ਉਸ ਮੰਤਰੀ ਨੂੰ ਇਹ ਗੱਲ ਪੁੱਛਣੀ ਚਾਹਨਾ ਜੇ ਉਹਨਾਂ ਦੋਨਾਂ ਕਤਲਾਂ 'ਚ ਇੱਕ ਕਤਲ ਤੇਰੇ ਪਰਿਵਾਰ ਦਾ ਹੋਵੇ ਕੀ ਵੀਰੇ ਨਹੀਂ ਹੱਸ ਕੇ ਸਟੇਟਮੈਂਟ ਦੇ ਦੇਗਾ ਕਿਉਂਕਿ ਉਹ ਜਿਹੜੇ ਦੋ ਕਤਲ ਮੇਰੇ ਵਰਗੇ ਬਜ਼ੁਰਗਾਂ ਦੇ ਨੇ ਜਿਹੜੇ ਠੱਕੇ ਖਾਂਦੇ ਫਿਰਦੇ ਜਿਨ੍ਹਾਂ ਦੀ ਕੋਈ ਸਿਆਸੀ ਅਪਰੋਚ ਨਹੀਂ ਕਿਸੇ ਪਾਸੇ ਸਾਡੇ ਕੋਲੇ ਕੇਵਲ ਤੇ ਕੇਵਲ ਅਪੀਲਾਂ ਨੇ ਇਕੱਲੀਆਂ ਜਿਹੜੀਆਂ ਅਸੀਂ ਦੋ ਸਾਲ ਤੋਂ ਕਰਦੇ ਫਿਰਦੇ ਆ ਜੇ ਤੁਹਾਡੇ ਕਿਸੇ ਮੰਤਰੀ ਸੰਤਰੀ ਦਾ ਬੇਟਾ ਹੁੰਦਾ ਉਹ ਮੇਰੀ ਪੁੱਤ ਦੀ ਜਗ੍ਹਾ ਦੇ ਉੱਤੇ ਫਿਰ ਤੁਸੀਂ ਐਵਰੇਜ ਵਿਧਾਨ ਸਭਾ ਦੀ ਗਰਾਊਂਡ ਤੇ ਰੱਖ ਦਿੰਦੇ ਪਰੰਤੂ ਮੈਂ ਤੁਹਾਡੇ ਮਾਦਮ ਦੇ ਨਾਲ ਸੰਗਰੂਰ ਦੇ ਲੋਕਾਂ ਨੂੰ ਜੁਰ ਬੇਨਤੀ ਕਰੂੰਗਾ ਵੀ ਇਸ ਮੰਤਰੀ ਦੀ ਸਟੇਟਮੈਂਟ ਹੈ ਜਿਹੜੀ ਇਹ ਸਰਕਾਰ ਦੀ ਕਾਰਗੁਜ਼ਾਰੀ ਆ ਤੁਸੀਂ ਮੇਰੀ ਇੱਕ ਦੁਖਿਆਰੇ ਦੀ ਇਹ ਅਪੀਲ ਸੁਣੋ ਇਹਨੂੰ ਇੱਥੋਂ ਚੰਗੀ ਤਰ੍ਹਾਂ ਮਾਜ ਕੇ ਤੋਰਿਓ ਮੇਰੀ ਤੁਹਾਡੇ ਸਾਰਿਆਂ ਤੇ ਇਹ ਅਪੀਲ ਹੈ ਜਿਹੜੇ ਦੋਸ਼ੀਆਂ ਦੇ ਵਕੀਲ ਸੀ ਉਹਨਾਂ ਨੇ ਕੋਰਟ ਨੂੰ ਅੱਗੇ ਆਰਗੂਮੈਂਟ ਐਡਰੈਸ ਕੀਤੇ ਬੜੇ ਲੈਂਥੀ ਆਰਗੂਮੈਂਟ ਆਈ ਥਿੰਕ ਕਿ 5-6 ਘੰਟੇ ਆਰਗੂਮੈਂਟ ਐਡਰੈਸ ਕੀਤੇ ਜਿਸ ਦੇ ਜਿਹੜੇ ਬਚਾਓ ਪੱਖ ਦੇ ਵਕੀਲਾਂ ਨੇ ਆਪਦਾ ਜਿਹੜਾ ਹੈਗਾ ਆਰਗੂਮੈਂਟ ਅਡਰੈਸ ਕੀਤੇ ਕੋਰਟ ਦੇ ਅੱਗੇ ਸਰਕਾਰੀ ਵਕੀਲ ਨੇ ਆਪਣੇ ਜਿਹੜੇ ਹੈਗੇ ਆਰਗੂਮੈਂਟ ਅਡਰੈਸ ਕੀਤੇ ਬਿਫੋਰ ਦੀ ਔਨਰੇਬਲ ਕੋਰਟ ਜਿਹਨੂੰ ਸੁਣਦੇ ਹੋਏ ਜਿਹੜੇ ਚਾਰ ਦੋਸ਼ੀ ਜੱਗੂ ਲਾਰੈਂਸ ਬਿਸ਼ਨੋਈ ਚਰਨਜੀਤ ਚੇਤਨ ਤੇ ਜਗਤਾਰ ਸਿੰਘ ਨੇ ਜਿਹੜੀ ਐਪਲੀਕੇਸ਼ਨ ਡਿਸਚਾਰਜ ਦੀ ਦਿੱਤੀਆਂ ਸੀਗੀਆਂ ਮਾਨਯੋਗ ਅਦਾਲਤ ਨੇ ਉਹਨਾਂ ਨੂੰ ਡਿਸਮਿਸ ਕਰਦੇ ਹੋਏ ਪੂਰੇ ਜਿਹੜੇ 27 ਦੋਸ਼ੀ ਹੈ ਚ ਨੋਮੀਨੇਟ ਜਿਹੜੇ ਅੰਡਰ ਕਸਟਡੀ ਚ ਨੇ ਉਹਨਾਂ ਦੇ ਖਿਲਾਫ ਜਿਹੜੇ ਹੈਗੇ ਚਾਰਜ ਫ੍ਰੇਮ ਕੀਤੇ ਆ ਤੇ ਨੈਕਸਟ ਜਿਹੜੀ ਡੇਟ ਹੈਗੀ ਆ ਉਹ 20 5 2022 ਗਵਾਹੀ ਲਈ ਨਿਸ਼ਚਿਤ ਕੀਤੀ ਹੈ